ਵੀਰੇ, ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਗਿੱਲ ਸਾਹਿਬ, ਧੰਨਵਾਦ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਕਰਦੇ ਹਾਂ ਜੀ ਸਿਲਸਿਲਾ ਖਬਰਾਂ ਦਾ ਸ਼ੁਰੂ। ਸੋ ਨਾਟੋ ਚੀਫ ਨਾਲ ਜਿਹੜਾ ਮਿਲਣਗੇ ਜੀ ਟਰੂਡੋ ਸਾਹਿਬ, ਕੀ ਗੱਲਬਾਤ ਆ ਜੀ ਪੂਰੀ?
ਹਾਂ ਬਿਲਕੁਲ ਗਿੱਲ ਸਾਹਿਬ, ਜੋ ਨੈਟੋ ਦੇ ਚੀਫ ਨੇ, ਸੋ ਉਹਨਾਂ ਦੇ ਨਾਲ ਅੱਜ ਜੋ ਜਸਟਿਨ ਟਰੂਡੋ ਸਾਹਿਬ ਸਾਡੇ ਪ੍ਰਧਾਨ ਮੰਤਰੀ ਨੇ, ਸੋ ਇਹਨਾਂ ਦੇ ਨਾਲ ਇਹ ਮੁਲਾਕਾਤ ਜਸਟਿਨ ਟਰੂਡੋ ਸਾਹਿਬ ਦੀ ਜਿਹੜੀ ਅੱਜ ਤੈਅ ਹੋਣੀ ਆ। ਸੋ ਅੱਜ ਵੱਖ-ਵੱਖ ਮੁੱਦਿਆਂ ਦੇ ਉੱਪਰ ਜਿਹੜੇ ਇਹ ਸੁਰੱਖਿਆ ਨਾਲ ਸੰਬੰਧਿਤ ਨੇ, ਦੁਨੀਆ ਭਰ ਦੇ ਵਿੱਚ ਜਿਸ ਢੰਗ ਦੇ ਨਾਲ ਹਾਲਾਤ ਬਣੇ ਹੋਏ ਨੇ ਉਹਦੇ ਨਾਲ ਸੰਬੰਧਿਤ ਨੇ, ਸੋ ਉਹਨਾਂ ਵੱਖ-ਵੱਖ ਮੁੱਦਿਆਂ ਦੇ ਉੱਪਰ ਚਰਚਾ ਹੋਊਗੀ। ਸੋ ਆਟਵਾ ਵਿਖੇ ਅੱਜ ਜਸਟਿਨ ਟਰੂਡੋ ਸਾਹਿਬ ਜਿਹੜੇ ਸੈਕਟਰੀ ਜਨਰਲ ਨੇ ਨੈਟੋ ਦੇ ਜੈਂਸ ਸਟੋਲਟਨਬਰਗ, ਸੋ ਉਹਨਾਂ ਦੇ ਨਾਲ ਗੱਲਬਾਤ ਕਰਨਗੇ। ਤੇ ਇਹ ਗੱਲਬਾਤ ਦੇ ਵਿੱਚ ਇੱਕ ਚੀਜ਼ ਤਾਂ ਜਿਹੜੀ ਅਸੀਂ ਜ਼ਿਕਰ ਕੀਤੀ ਹੈ ਕਿ ਜਿਹੜੇ ਦੁਨੀਆ ਭਰ ਦੇ ਸੁਰੱਖਿਆ ਦੇ ਹਾਲਾਤ ਨੇ ਉੱਤੇ ਗੱਲਬਾਤ ਹੋਣੀ ਹੈ।
ਜੀ।
ਜਿਹੜੀ ਕੈਨੇਡਾ ਦੀ ਸਪੈਂਡਿੰਗ ਹੈ ਜਿਹੜੀ ਕਿ ਰੱਖਿਆ ਦੇ ਉੱਪਰ ਕੈਨੇਡਾ ਕਰਦਾ ਆ, ਸੋ ਉਸ ਨੂੰ 2% ਦੇ ਉੱਪਰ ਲਿਆਉਣਾ, ਤੇ ਜੋ ਮੌਜੂਦਾ ਦੁਨੀਆ ਭਰ ਦੇ ਵਿੱਚ ਜੋ ਹਾਲਾਤਾਂ ਦੇ ਮੁਤਾਬਕ ਆਪਣੀ ਸੁਰੱਖਿਆ, ਆਪਣੇ ਜਿਹੜੇ ਡਿਫੈਂਸ ਦੇ ਖਰਚੇ ਨੇ, ਇਕਵਿਪਮੈਂਟ ਨੇ ਜਾਂ ਹੋਰ ਜਿਹੜੀਆਂ ਬੁਨਿਆਦੀ ਚੀਜ਼ਾਂ ਹੁੰਦੀਆਂ ਨੇ ਉਹਦੇ 'ਚ ਕਿਵੇਂ ਚੇਂਜਸ ਹੋਣੀਆਂ। ਸੋ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਵਿੱਚ ਗੱਲਬਾਤ ਹੋਣ ਦੀ ਸੰਭਾਵਨਾ ਆ। ਸੋ ਇਹਦੇ ਨਾਲ ਹੀ ਜੇਕਰ ਨੈਟੋ ਚੀਫ ਦੀ ਗੱਲ ਕਰੀਏ, ਸੋ ਉਹਨਾਂ ਨੇ ਜੋ ਵਲਾਦੀਮੀਰ ਪੁਤਿਨ ਸਾਹਿਬ ਨੇ ਜੋ ਨਾਰਥ ਕੋਰੀਆ ਦੇ ਵਿੱਚ ਗਏ ਨੇ, ਤੇ ਨਾਰਥ ਕੋਰੀਆ ਦੇ ਵਿੱਚ ਜਾ ਕੇ ਇਹਨਾਂ ਨੇ 24 ਸਾਲਾਂ ਦੇ ਬਾਅਦ ਇੱਕ ਤਾਂ ਉੱਥੇ ਆਪਣੀ ਦਸਤਕ ਦਿੱਤੀ ਹੈ, ਦੂਜੇ ਪਾਸੇ ਜੋ ਸਮਝੌਤਾ ਦੋਵਾਂ ਮੁਲਕਾਂ ਦੇ ਵਿੱਚ ਹੋਇਆ ਨਾਰਥ ਕੋਰੀਆ ਤੇ ਰਸ਼ੀਆ ਦੇ ਵਿੱਚ ਕਿ ਇੱਕ ਦੂਜੇ ਦੇ ਉੱਪਰ ਅਗਰ ਕੋਈ ਵੀ ਤੀਜੀ ਧਿਰ ਇਹਨਾਂ ਤੇ ਕੋਈ ਹਮਲਾ ਕਰਦੀ ਹੈ ਤਾਂ ਇਹ ਰਲ ਮਿਲ ਕੇ ਉਸ ਹਮਲੇ ਦਾ ਜਿਹੜਾ ਮੁਕਾਬਲਾ ਕਰਨਗੇ, ਭਾਵ ਔਖੇ ਸਮੇਂ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣਗੇ। ਸੋ ਇਹ ਇਸ ਚੀਜ਼ ਦੇ ਉੱਪਰ ਜੋ ਇੱਕ ਟਾਈਸ ਨੇ ਨਾਰਥ ਕੋਰੀਆ ਤੇ ਰਸ਼ੀਆ ਦੇ ਵਿਚਕਾਰ ਉਹ ਡੂੰਘੀਆਂ ਹੁੰਦੀਆਂ ਜਾ ਰਹੀਆਂ ਨੇ, ਇੱਕ ਦੂਜੇ ਵਿੱਚ ਜੋ ਸਹਿਯੋਗ ਵੱਧਦਾ ਜਾ ਰਿਹਾ, ਸੋ ਇਹਦੇ ਉੱਪਰ ਵੀ ਗੱਲਬਾਤ ਹੋਵੇਗੀ। ਸੋ ਇਹਦੇ ਵਿੱਚ ਜੋ ਨੈਟੋ ਚੀਫ ਉਹਨਾਂ ਨੇ ਦੱਸਿਆ ਆ ਕਿ ਜੋ ਰਸ਼ੀਆ ਤੇ ਨਾਰਥ ਕੋਰੀਆ ਦੇ ਵਿਚਕਾਰ ਜੋ ਕੁਝ ਵੀ ਵਾਪਰ ਰਿਹਾ, ਜਿਸ ਢੰਗ ਨਾਲ ਸਮਝੌਤਾ ਇਸ ਸਿਰੇ ਚੜਿਆ ਆ, ਸੋ ਇਹਦੇ ਉੱਪਰ ਵੀ ਉਹਨਾਂ ਨੇ ਆਪਣੇ ਕਾਫੀ ਕੰਸਰਨਸ ਜਿਹੜੇ ਦੱਸੇ ਨੇ। ਸੋ ਆਉਣ ਵਾਲੇ ਸਮੇਂ ਦੌਰਾਨ ਗਿੱਲ ਸਾਹਿਬ ਇਹਨਾਂ ਸਾਰੇ ਮੁੱਦੇ ਉੱਪਰ ਜੋ ਇੰਟਰਨੈਸ਼ਨਲ ਜੋ ਅਹਿਮੀਅਤ ਰੱਖਦੇ ਨੇ, ਸੋ ਇਹਦੇ ਉੱਪਰ ਜਿਹੜੀ ਆ ਹੋਰ ਵੀ ਵਿਚਾਰ ਵਟਾਂਦਰਾ ਹੋਵੇਗਾ। ਸੋ ਅੱਜ ਨੈਟੋ ਚੀਫ ਜਿਹੜੇ ਨੇ ਜਸਟਿਨ ਟਰੂਡੋ ਸਾਹਿਬ ਨਾਲ ਆਟਵਾ ਵਿਖੇ ਮੁਲਾਕਾਤ ਕਰਨਗੇ।
ਬਿਲਕੁਲ ਜੀ, ਤੇ ਨਾਲ ਦੀ ਨਾਲ ਹੀ ਖਬਰ ਆਪਾਂ ਸਾਂਝੀ ਕਰੀਏ ਕਿ ਕੱਲ ਵੈਸੇ ਗੱਲਬਾਤ ਪਹਿਲਾਂ ਹੀ ਇੱਥੋਂ ਹੀ ਸ਼ੁਰੂ ਹੋਈ ਆ ਆਪਣੇ ਪ੍ਰੋਗਰਾਮ ਦੀ, ਅੱਜ ਸਟਾਰਟਿੰਗ ਹੀ ਇੱਥੋਂ ਹੋਈ ਆ ਕਿ ਭਾਈ ਹਰਦੀਪ ਸਿੰਘ ਨਿੱਝਰ ਨੂੰ ਜਿਹੜੀ ਸ਼ਰਧਾਂਜਲੀ ਭੇਂਟ ਕੀਤੀ ਆ, ਸੋ ਉਹਦੇ ਤੋਂ ਕੀ ਪੂਰੀ ਨਿਊਜ਼ ਹੈ ਜੀ। ਔਰ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਠੀਕ ਆ, ਕਹਿਣ ਵਾਲੇ ਕੈਨੇਡਾ ਨੂੰ ਮਾੜਾ ਬਹੁਤ ਕੁਝ ਕਹਿੰਦੇ ਨੇ, ਬੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਮੈਂ ਪਿੱਛੇ ਜੇ ਇੱਕ ਟੀਵੀ ਪ੍ਰੋਗਰਾਮ ਵੀ ਕੀਤਾ ਇਸ ਦੇ ਉੱਤੇ, ਇੱਕ ਮੁੰਡਾ 25 ਦਿਨਾਂ ਦੇ ਬਾਅਦ ਜਾ ਕੇ ਕਹਿੰਦਾ ਕੈਨੇਡਾ ਤਾਂ ਕੰਟਰੀ ਉਹ ਕੁਝ ਨਹੀਂ ਹੈਗੀ ਤੇ ਮੈਂ ਵਾਪਸ ਆ ਗਿਆ। ਪਰ ਇੱਥੋਂ ਪਤਾ ਲੱਗਦਾ ਕਿ ਜੇ ਕੋਈ ਕੈਨੇਡੀਅਨ ਸਿਟੀਜ਼ਨ ਹੈਗਾ ਉਹਦੀ ਵੈਲਿਊ ਪਾਈ ਜਾਂਦੀ ਹੈ।
ਗਿੱਲ ਸਾਹਿਬ, ਭਾਈ ਹਰਦੀਪ ਸਿੰਘ ਨਿੱਝਰ ਦੀ ਗੱਲ ਕਰੀਏ ਸੋ ਉਹਨਾਂ ਦੇ ਕਤਲ ਹੋਏ ਨੂੰ 1 ਸਾਲ ਦਾ ਸਮਾਂ ਪੂਰਾ ਹੋ ਚੁੱਕਾ ਆ। ਸਾਨੂੰ ਪਤਾ ਵੀ ਇਹ ਜੂਨ 18 ਇਹ ਵਾਲੇ ਦਿਨ ਜਿਹੜਾ ਸੀ ਉਹਨਾਂ ਨੂੰ ਇਹ ਗੁਰਦੁਆਰਾ ਸਾਹਿਬ ਜੋ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈ, ਸੋ ਉੱਥੇ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ, ਉਹਨਾਂ ਦਾ ਕਤਲ ਉੱਥੇ ਕਰ ਦਿੱਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਜਿਸ ਢੰਗ ਦੇ ਨਾਲ ਇਹ ਦੋਸ਼ ਭਾਰਤ ਦੇ ਉੱਪਰ ਲਾਏ ਗਏ ਸਨ ਕਿ ਭਾਰਤ ਦੇ ਏਜੰਟਸ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ, ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਵੀ ਸਿੱਖ ਐਕਟਿਵਿਸਟ ਨੇ ਉਹਨਾਂ ਦੇ ਉੱਪਰ ਹਮਲੇ ਕਰਨ, ਉਹਨਾਂ ਨੂੰ ਕਤਲ ਕਰਨ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ। ਸੋ ਸਾਨੂੰ ਪਤਾ ਵੀ ਉਹ ਨਿਖਿਲ ਗੁਪਤਾ ਆ, ਸੋ ਉਹਦੀ ਹਾਲ ਦੇ ਦਿਨਾਂ ਦੌਰਾਨ ਚੈੱਕ ਰਿਪਬਲਿਕ ਤੋਂ ਅਮਰੀਕਾ 'ਚ ਜਿਹੜੀ ਹਵਾਲਗੀ ਹੋਈ ਹੈ। ਸੋ ਇਹ ਵੀ ਕਹਿ ਸਕਦੇ ਹਾਂ ਕਿ ਇਹ ਸੰਜੋਗ ਦੀ ਗੱਲ ਹੈ ਜਾਂ ਕੀ ਗੱਲ ਹੈ ਕਿ ਜਿਸ ਦਿਨ ਭਾਈ ਹਰਦੀਪ ਸਿੰਘ ਨਿੱਝਰ ਉਹਨਾਂ ਦੀ ਬਰਸੀ ਸੀ ਸਾਲ ਬਾਅਦ, ਤੇ ਉਹਨਾਂ ਦਿਨਾਂ ਦੌਰਾਨ ਹੀ ਜੋ ਇਹ ਨਿਖਿਲ ਗੁਪਤਾ ਆ, ਸੋ ਇਹਨੂੰ ਹਵਾਲਗੀ ਰਾਹੀਂ ਉੱਥੋਂ ਕੈਨੇਡਾ ਦੇ ਵਿੱਚ, ਸੌਰੀ ਅਮਰੀਕਾ ਦੇ ਵਿੱਚ ਲਿਆਂਦਾ ਗਿਆ ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਅਦਾਲਤ ਵੱਲੋਂ ਜਿਹੜੀ ਜੂਨ 28 ਦੀ ਅਗਲੀ ਤਰੀਕ ਜਿਹੜੀ ਆ ਉਹ ਰੱਖੀ ਗਈ ਆ, ਸੋ ਉਸ ਦਿਨ ਇਸ ਮਾਮਲੇ ਤੇ ਗਾਹਾਂ ਸੁਣਵਾਈ ਹੋਵੇਗੀ। ਸੋ ਇਸ ਮੁੱਦੇ ਤੇ ਗੱਲ ਕਰੀਏ, ਭਾਈ ਹਰਦੀਪ ਸਿੰਘ ਨਿੱਝਰ ਨੂੰ ਯਾਦ ਕਰਦੇ ਹੋਏ ਇਹ ਪਾਰਲੀਮੈਂਟ ਵਿਖੇ ਸਰਬਸੰਮਤੀ ਦੇ ਨਾਲ ਇਹ ਇਸ ਮਤੇ ਨੂੰ ਇਹ ਮੰਨਿਆ ਗਿਆ ਤੇ ਉਹਨਾਂ ਵਾਸਤੇ ਜਿਹੜਾ ਮੌਨ ਰੱਖਿਆ ਗਿਆ। ਸੋ ਮੌਨ ਰੱਖ ਕੇ ਸਾਇਲੈਂਟ ਹੋ ਕੇ ਸਾਰੇ ਹੀ ਜਿਹੜੇ ਉੱਥੇ ਮੌਜੂਦ ਸੰਸਦ ਸਨ, ਸੋ ਉਹਨਾਂ ਨੇ ਆਪਣੀ ਜਿਹੜੀ ਸ਼ਰਧਾਂਜਲੀ ਆ ਉਹ ਭਾਈ ਹਰਦੀਪ ਸਿੰਘ ਨਿੱਝਰ ਨੂੰ ਦਿੱਤੀ ਆ, ਕਿਉਂਕਿ ਉਹ ਕੈਨੇਡੀਅਨ ਸਿਟੀਜ਼ਨ ਸਨ। ਭਾਵੇਂ ਕਿ ਭਾਰਤ ਸਰਕਾਰ ਤੇ ਕਾਫੀ ਗੰਭੀਰ ਦੋਸ਼ ਲਾਉਂਦੀ ਰਹੀ ਹੈ, ਪਰ ਕਿਉਂਕਿ ਉਹ ਕੈਨੇਡੀਅਨ ਸਿਟੀਜ਼ਨ ਸਨ, ਇੱਥੇ ਕੈਨੇਡਾ ਦੇ ਵਿੱਚ ਹਰ ਇੱਕ ਨੂੰ ਸ਼ਾਂਤੀਪੂਰਨ ਤਰੀਕੇ ਨਾਲ, ਪੀਸਫੁਲ ਢੰਗ ਨਾਲ ਇੱਥੇ ਦੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਆਪਣੀ ਗੱਲ ਰੱਖਣ ਦਾ ਹੱਕ ਹੈ। ਸੋ ਕਿਸੇ ਵੀ ਨਾਗਰਿਕ ਨੂੰ ਕੋਈ ਬਾਹਰੋਂ ਆ ਕੇ ਇਸ ਢੰਗ ਨਾਲ ਕਤਲ ਕਰ ਦਿੰਦਾ, ਸੋ ਇਸ ਚੀਜ਼ ਨੂੰ ਵੀ ਇੱਥੇ ਐਕਸੈਪਟ ਨਹੀਂ ਕੀਤਾ ਜਾਂਦਾ। ਸੋ ਇਸ ਚੀਜ਼ ਨੂੰ ਵੱਡੇ ਮੁੱਦੇ ਦੇ ਤੌਰ ਤੇ ਵੀ ਜਿਹੜਾ ਕੈਨੇਡਾ ਵੱਲੋਂ ਉਭਾਰਿਆ ਗਿਆ ਸੀਗਾ। ਸੋ ਹੁਣ ਉਹਨਾਂ ਨੂੰ ਇਹ ਸਾਰੇ ਹੀ ਜਿਹੜੇ ਪਾਰਟੀਆਂ ਵੱਲੋਂ, ਸਾਰੇ ਹੀ ਜਿਹੜੇ ਚੁਣੇ ਹੋਏ ਨੁਮਾਇੰਦਿਆਂ ਵੱਲੋਂ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਸ਼ਰਧਾਂਜਲੀ ਜਿਹੜੀ ਭੇਟ ਕੀਤੀ ਗਈ ਆ, ਉਹਨਾਂ ਵਾਸਤੇ ਜਿਹੜਾ ਆ ਮੌਨ ਰੱਖ ਕੇ ਉਹਨਾਂ ਨੂੰ ਯਾਦ ਕੀਤਾ ਗਿਆ।
ਬਿਲਕੁਲ।
ਇਹਦੇ ਨਾਲ ਗਿੱਲ ਸਾਹਿਬ, ਇਹਦੇ ਨਾਲ ਹੀ ਮੈਂ ਇੱਕ ਹੋਰ ਗੱਲ ਅਪਡੇਟ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਫੋਰਨ ਅਫੇਅਰ ਮਿਨਿਸਟਰ ਨੇ ਮੈਲਨੀ ਜੋਲੀ, ਸੋ ਕਿਉਂਕਿ ਜਿਸ ਢੰਗ ਨਾਲ ਹੁਣ ਲਗਾਤਾਰ ਇਹ ਮੰਗ ਵੀ ਉੱਠ ਰਹੀ ਹੈ ਕਿ ਜੋ ਕੈਨੇਡਾ ਦੇ ਵਿੱਚ ਇਹ ਵਿਦੇਸ਼ੀ ਦਖਲ ਦਾ ਜੋ ਮੁੱਦਾ ਇੱਥੇ ਭਾਰੀ ਹੋਇਆ ਆ, ਜਿਸ ਢੰਗ ਨਾਲ ਇਹ ਕੁਝ ਇਹੋ ਜਿਹੀਆਂ ਖਬਰਾਂ ਵੀ ਸਾਹਮਣੇ ਆਈਆਂ ਕਿ ਕੁਝ ਚੁਣੇ ਹੋਏ ਜਿਹੜੇ ਨੁਮਾਇੰਦੇ ਨੇ, ਸੋ ਉਹ ਵੀ ਇਸ ਚੀਜ਼ ਦੇ ਵਿੱਚ ਇਨਵੋਲਵ ਰਹੇ ਨੇ।
ਜੀ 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 ਗੋ
ਤੇ ਹੁਣ ਖਬਰਾਂ ਇਸ ਬਾਬਤ ਸਾਹਮਣੇ ਆ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੌਰਾਨ ਇਹਦੇ ਉੱਪਰ ਜੋ ਇੱਕ ਆਲਰੇਡੀ ਕਮਿਸ਼ਨ ਬਣਿਆ ਹੈ ਜੋ ਫੋਰਨ ਇੰਟਰਫੇਰੈਂਸ ਦੇ ਉੱਪਰ ਇਨਕੁਆਰੀ ਕਰ ਰਿਹਾ, ਸੋ ਜਿਹਦੇ ਵਿੱਚ ਜਸਟਿਸ ਹੌਗ ਜਿਹੜੇ ਕਮਿਸ਼ਨਰ ਨੇ। ਸੋ ਇਹ ਹੁਣ ਮੈਲਨਾ ਜੌਲੀ ਦੇ ਹਵਾਲੇ ਨਾਲ ਖਬਰ ਹੈ ਕਿ ਇਹ ਕਮਿਸ਼ਨ ਜੋ ਇਹ ਪਾਰਲੀਮੈਂਟ ਦੇ ਵਿੱਚ ਜਿਸ ਢੰਗ ਨਾਲ ਹੁਣ ਇਹ ਚੁਣੇ ਹੋਏ ਨੁਮਾਇੰਦਿਆਂ ਦੇ ਉੱਪਰ ਗੱਲ ਡਿੱਗੀ ਹੈ ਵੀ ਉਹਨਾਂ ਦਾ ਵੀ ਰੋਲ ਹੋ ਸਕਦਾ। ਸੋ ਇਹ ਜੋ ਇੱਕ ਰਿਪੋਰਟ ਪਾਰਲੀਮੈਂਟ 'ਚ ਜੋ ਸਾਹਮਣੇ ਆਈ ਸੀ, ਸੋ ਇਹ ਕਮਿਸ਼ਨ ਜੋ ਫੋਰਨ ਇੰਟਰਫੇਰੈਂਸ ਦੀ ਇਨਕੁਆਇਰੀ ਕਰ ਰਿਹਾ, ਸੋ ਉਹੀ ਕਮਿਸ਼ਨ ਇਸ ਮਾਮਲੇ ਦਾ ਰਿਵਿਊ ਵੀ ਕਰੂਗਾ ਵੀ ਉਹ ਜਿਹੜੀ ਰਿਪੋਰਟ ਆਈ ਹੈ ਉਹਦੇ 'ਚ ਜੋ ਤੱਥ ਨਿਕਲੇ ਨੇ ਉਹ ਕਿੰਨੇ ਠੀਕ ਨੇ ਜਾਂ ਕਿੰਨਾ ਹੋਰ ਉਹਦੇ ਤੇ ਕੰਮ ਹੋਣਾ ਚਾਹੀਦਾ ਤੇ ਕੀ ਉਹਦੇ ਵਿੱਚੋਂ ਹੋਰ ਨਿਕਲ ਕੇ ਸਾਹਮਣੇ ਆ ਸਕਦਾ। ਸੋ ਇਹਦਾ ਇੱਕ ਜਿਹੜਾ ਰਿਵਿਊ ਆ ਹੁਣ ਉਹ ਕੀਤਾ ਜਾਊਗਾ, ਸੋ ਇੱਕ ਇਸ ਕਮਿਸ਼ਨ ਵੱਲੋਂ ਕੀਤਾ ਜਾਊਗਾ। ਤੇ ਇਹਦੇ ਵਿੱਚ ਗੱਲ ਕਰੀਏ ਕਿ ਬਲਾਕ ਕਿਊਬਿਕਾ ਵੱਲੋਂ ਇੱਕ ਮੋਸ਼ਨ ਵੀ ਲਿਆਂਦਾ ਗਿਆ ਸੀਗਾ ਤੇ ਉਹ ਕਹਿੰਦੇ ਸੀ ਕਿ ਜੋ ਇਹ ਇਨਕੁਆਰੀ ਚੱਲ ਰਹੀ ਹੈ, ਸੋ ਇਸ ਚੀਜ਼ ਨੂੰ ਵੀ ਇਨਵੈਸਟੀਗੇਟ ਕਰੇ ਕਿ ਜਿਹੜਾ National Security and Intelligence Committee of Parliament ਦੀ ਆ, ਸੋ ਇਹ ਜੋ ਫੈਡਰਲ ਪੋਲੀਟੀਸ਼ੀਅਨ ਦੇ ਉੱਪਰ ਦੋਸ਼ ਲੱਗੇ ਸੀਗੇ, ਉਹ ਆਪਣੀ ਜਾਂਚ ਦੇ ਵਿੱਚ ਇਹਦਾ ਵੀ ਰਿਵਿਊ ਕਰੇ ਜੀ।
ਬਿਲਕੁਲ ਜੀ। ਕੁਲਤਾਰ ਸਿੰਘ ਪਧਿਆਣਾ ਦਾ ਨੰਬਰ ਲਿਖ ਲਓ, 4168489698, 416 848 9698। ਕੋਈ ਵੀ ਟਰੱਕ ਟ੍ਰੇਲਰ ਲੋਨ ਕਰਾਉਣਾ, ਲੀਜ਼ ਕਰਵਾਉਣੀ ਹੈ, ਇਕਵਿਪਮੈਂਟ ਫਾਈਨਾਂਸ ਕਰਵਾਉਣਾ, ਤਾਂ ਤੁਸੀਂ ਕੁਲਤਾਰ ਸਿੰਘ ਪਧਿਆਣਾ ਦੇ ਨਾਲ ਕੰਟੈਕਟ ਕਰ ਸਕਦੇ ਹੋ। ਕੋਈ ਵੀ ਇਕਵਿਪਮੈਂਟ ਖਰੀਦਣਾ, ਟਰੱਕ ਟ੍ਰੇਲਰ ਬੜੇ ਸਸਤੇ ਮਿਲ ਰਹੇ ਨੇ ਅੱਜ ਦੀ ਡੇਟ ਦੇ ਵਿੱਚ, ਕਾਫੀ ਇਨਵੈਂਟੋਰੀ ਇਹਨਾਂ ਦੇ ਕੋਲੇ। 4168489698 ਦੇ ਉੱਤੇ ਗੱਲ ਕਰਿਓ। ਅੱਜ ਲੋਕਲ ਜਿਹੜੀਆਂ ਹੈਗੀਆਂ ਨੇ ਪ੍ਰਾਪਰਟੀਆਂ ਨਹੀਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਅੱਜ ਪ੍ਰਾਪਰਟੀਆਂ ਨਾਰਥ ਨੂੰ। ਕੱਲ੍ਹ ਨੂੰ ਇਹਦੇ ਉੱਤੇ ਆਪਾਂ ਟਾਕ ਸ਼ੋਅ ਵੀ ਕਰਾਂਗੇ ਪੂਰਾ ਕਿ ਨਾਰਥ ਨੂੰ ਕਿਉਂ ਜਾਣਾ ਚਾਹੀਦਾ, ਕਿੰਨੇ ਦੀਆਂ ਪ੍ਰਾਪਰਟੀਆਂ ਮਿਲਦੀਆਂ ਨੇ। ਦੋ ਪ੍ਰਾਪਰਟੀਆਂ ਨੇ, ਇੱਕ ਤਾਂ ਹੈਗੀ ਆ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਮਿਕਸਡ ਯੂਜ਼ 3 ਲੱਖ ਦੀ ਸਿਰਫ, ਜਿਹਦੇ ਤੋਂ 3000 ਦੇ ਕਰੀਬ ਰੈਂਟਲ ਇਨਕਮ ਆ। ਦੂਜੀ 5 ਬੈੱਡਰੂਮ ਦੀ ਪ੍ਰਾਪਰਟੀ, ਡਿਟੈਚ ਘਰ 3 ਲੱਖ ਦਾ, ਜਿਹਦੇ ਤੋਂ $2500 ਦੀ ਰੈਂਟਲ ਇਨਕਮ ਆ ਰਹੀ ਹੈ। ਇਸ ਤੋਂ ਇਲਾਵਾ ਟਿਮਨਸ ਦੇ ਵਿੱਚ ਇੱਕ commercial residential building total 6000 square feet ਦੀ, ਜਿਹਦੇ ਵਿੱਚ ਥੱਲੇ ਪੀਜ਼ਾ ਸਟੋਰ, $2500 ਦੀ ਰੈਂਟਲ ਇਨਕਮ ਤੇ ਉੱਪਰ 9 ਤੋਂ 10 ਰੂਮ, ਤੇ ਤੁਸੀਂ ਬਾਕੀ ਰੈਂਟਲ ਇਨਕਮ ਦਾ ਅੰਦਾਜ਼ਾ ਲਾ ਸਕਦੇ ਹੋ ਸਿਰਫ ਔਰ ਸਿਰਫ 4 ਲੱਖ ਦੇ ਵਿੱਚ। ਅਗਰ ਤੁਸੀਂ ਇਸ ਏਰੀਆ ਦੇ ਵਿੱਚ ਇਨਵੈਸਟ ਕਰਨਾ ਜਾਂ ਰਹਿਣਾ ਤਾਂ ਤੁਸੀਂ ਪ੍ਰੋਗਰਾਮ ਤੋਂ ਬਾਅਦ ਮੇਰੇ ਨਾਲ ਗੱਲਬਾਤ ਕਰ ਲਿਓ 647 766 0064 ਨੰਬਰ ਦੇ ਉੱਤੇ। ਮੈਟਰੋ ਕਾਊਂਟਰ ਟਾਪਸ ਤੋਂ ਗੁਰਿੰਦਰ ਬਾਜਵਾ ਜਾਂ ਬਿੱਟੂ ਧਾਲੀਵਾਲ ਦੇ ਨਾਲ ਗੱਲਬਾਤ ਕਰਨੀ ਹੈ, ਕਿਚਨ ਦੇ ਵਿੱਚ, ਵਾਸ਼ਰੂਮ ਦੇ ਵਿੱਚ, ਆਫਿਸ ਦੇ ਵਿੱਚ ਕਾਊਂਟਰ ਟਾਪਸ ਲਗਵਾਉਣੇ ਨੇ ਤਾਂ 647 533 2084 ਦੇ ਉੱਤੇ ਕਾਲ ਕਰੋ। ਡੋਰ ਇਨਸੂਲੇਸ਼ਨਸ, ਡਰਾਈ ਵਾਲਸ ਦੇ ਮੈਨੂਫੈਕਚਰਰ ਨੇ, ਹੋਲਸੇਲ ਪ੍ਰਾਈਸ ਦੇ ਵਿੱਚ ਸਾਰਾ ਸਮਾਨ ਲਿਆਉਣਾ ਤਾਂ ਆਰਬੀ ਬਿਲਡਿੰਗ ਸਪਲਾਈ 905 454 8000 ਦੇ ਉੱਤੇ ਗੱਲਬਾਤ ਕਰਨੀ ਆ। ਬ੍ਰਹਮ ਸਿਟੀ ਲੋਜਿਸਟਿਕ ਨੂੰ ਡਰਾਈਵਰ ਚਾਹੀਦੇ ਨੇ, 2 ਸਾਲ ਦਾ ਤੁਹਾਡਾ ਤਜਰਬਾ, USA ਨੂੰ ਕੰਮ ਕਰਨਾ ਚਾਹੁੰਦੇ ਹੋ, 647 962 8811 ਨੰਬਰ ਦੇ ਉੱਤੇ ਕਾਲ ਕਰੋ। G&G eye doctor husband wife ਦੀ ਟੀਮ ਆ, ਅੱਖਾਂ ਦਾ ਚੈੱਕਅਪ ਕਰਾਉਣਾ, ਸਿਰਫ ਔਰ ਸਿਰਫ $120 ਦੇ ਵਿੱਚ। ਬਰੈਂਪਟਨ ਐਂਡ ਕੈਂਬਰਿਜ ਦੇ ਵਿੱਚ ਦੋ ਲੋਕੇਸ਼ਨਾਂ ਨੇ ਇਹਨਾਂ ਦੀਆਂ। ਸਾਰੀਆਂ ਇੰਸ਼ੋਰੈਂਸ ਕੰਪਨੀ ਨਾਲ ਡੀਲ ਕਰਦੇ ਨੇ। 905 497 1511 ਦੇ ਉੱਤੇ ਕਾਲ ਕਰੋ। ਪਪੂਲਰ ਪੀਜ਼ਾ ਤੋਂ ਤੰਦੂਰੀ ਪਨੀਰ ਪੀਜ਼ਾ ਜਾਂ ਸ਼ਾਹੀ ਪਨੀਰ ਪੀਜ਼ਾ ਆਰਡਰ ਕਰੋ। ਇੱਕੋ ਇੱਕ ਸੈਂਟਰਲਾਈਜ਼ ਨੰਬਰ ਹੈ 905 874 42। ਗਹਿਣਾ ਗੱਟਾ ਬਣਵਾਉਣਾ ਜਾਂ ਇੰਡੀਆ ਪੇਮੈਂਟ ਭੇਜਣੀ ਆ, $1 ਦੇ ਮਿਲਣੇ ਨੇ 63.5 ਰੁਪਈਏ। ਦੁਬਈ ਜਿਊਲਰ 416 465 1200। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹਵਾਈ ਸਫ਼ਰ ਕਰਨਾ ਤਾਂ ਅਮਨ ਟਰੈਵਲ 905 796 3535 ਸਸਤੀਆਂ ਹਵਾਈ ਟਿਕਟਾਂ ਦੇ ਲਈ। ਬੋਇੰਗ ਦੇ CEO ਦੀ ਜਵਾਬ ਤਲਬੀ ਹੋਈ ਜੀ, ਕੀ ਨਿਊਜ਼ ਆ ਕੁਲਤਰਨ ਵੀਰੇ?
ਬਿਲਕੁਲ ਗਿੱਲ ਸਾਹਿਬ, ਜੇਕਰ ਅਸੀਂ ਬੋਇੰਗ ਦੀ ਗੱਲ ਕਰੀਏ, ਸੋ ਜਿਹੜੇ ਉਹਨਾਂ ਦੇ ਚੀਫ ਐਗਜ਼ੀਕਿਊਟਿਵ ਆਫੀਸਰ ਨੇ ਡੇਵਿਡ ਕਲਹੌਨ, ਸੋ ਉਹ ਕੱਲ ਸੈਨੇਟਰਸ ਦੇ ਅੱਗੇ ਅਮਰੀਕਾ ਦੇ ਵਿੱਚ ਪੇਸ਼ ਹੋਏ ਨੇ। ਸੋ ਇੱਥੇ ਉਹਨਾਂ ਦੀ ਜਿਹੜੀ ਜਵਾਬ ਤਲਬੀ ਕੀਤੀ ਗਈ ਹੈ, ਸੋ ਜਵਾਬ ਤਲਬੀ ਹੋਣ ਦਾ ਕਾਰਨ ਇਹ ਹੈ ਕਿ ਜੋ ਉਹਨਾਂ ਦੇ ਬੋਇੰਗ 737 ਮੈਕਸ ਜੈਟ ਲਾਈਨਰਸ ਨੇ, ਸੋ ਪਿਛਲੇ ਸਮੇਂ ਦੌਰਾਨ ਦੇਖੀਏ ਬਹੁਤ ਸਾਰੀਆਂ ਮੈਨੂਫੈਕਚਰਰਸ ਜਿਹੜੀਆਂ ਸ਼ਾਰਟਫਾਲਸ ਰਹੀਆਂ, ਸੇਫਟੀ ਨੂੰ ਲੈ ਕੇ ਬਹੁਤ ਸਾਰੇ ਕੰਸਰਨਸ ਰਹੇ ਨੇ, ਹਾਦਸੇ ਵੀ ਹੋਏ ਨੇ। ਤੇ 2018 2019 ਦੇ ਜਿਹੜੇ ਕ੍ਰੈਸ਼ਿਸ ਦੀ ਗੱਲ ਕਰੀ ਜਿਸ 'ਚ 346 ਜਣੇ ਮਾਰੇ ਗਏ ਸੀਗੇ, ਸੋ ਉਸ ਤੋਂ ਬਾਅਦ ਵੀ ਇਹ ਜਿਹੜੇ ਕਮੀਆਂ ਪੇਸ਼ੀਆਂ ਇਸ ਜਹਾਜ਼ ਦੇ ਵਿੱਚ ਰਹੀਆਂ ਨੇ, ਉਹ ਹਾਲੇ ਤੱਕ ਵੀ ਦੂਰ ਨਹੀਂ ਹੋ ਸਕੀਆਂ ਨੇ। ਸੋ ਇਹਨਾਂ ਗੱਲਾਂ ਨੂੰ ਲੈ ਕੇ ਇਹ ਜੋ ਅਮਰੀਕਾ ਦੇ ਜੋ US senators ਨੇ, ਉਹਨਾਂ ਨੇ ਕਾਫੀ ਜਵਾਬ ਤਲਬੀ ਜਿਹੜੀ ਆ ਬੋਇੰਗ ਦੇ ਜਿਹੜੇ ਆ CEO ਨੇ ਉਹਨਾਂ ਦੀ ਕੀਤੀ ਹੈ। ਸੋ ਉਹਨਾਂ ਕੋਲੋਂ ਇਸ ਬਾਬਤ ਜਿਹੜੇ ਆ ਸਪਸ਼ਟੀਕਰਨ ਮੰਗੇ ਗਏ ਨੇ ਵੀ ਕੀ ਕਮੀਆਂ ਰਹੀਆਂ, ਕੀ ਕਾਰਨ ਰਹੇ ਨੇ ਕਿ ਜੋ ਇਹ ਪ੍ਰੋਬਲਮਸ ਇਸ ਜਹਾਜ਼ ਦੇ ਵਿੱਚ ਆ ਰਹੀਆਂ, ਜੋ ਸੇਫਟੀ ਨੂੰ ਲੈ ਕੇ ਜਾਂ ਹੋਰ ਮੈਨੂਫੈਕਚਰਿੰਗ ਸ਼ਾਰਟਫਾਲਸ ਰਹੇ ਨੇ, ਸੋ ਇਹਨੂੰ ਲੈ ਕੇ ਕੰਮ ਸਹੀ ਢੰਗ ਨਾਲ ਕਿਉਂ ਨਹੀਂ ਹੋਇਆ, ਹਾਲੇ ਤੱਕ ਵੀ ਕਿਉਂ ਇਹ ਮੁਸ਼ਕਲਾਂ ਆ ਰਹੀਆਂ ਨੇ, ਤੇ ਆਉਣ ਵਾਲੇ ਸਮੇਂ ਦੌਰਾਨ ਵੀ ਜੋ ਆਮ ਲੋਕਾਂ ਦੇ ਜੋ ਕੰਸਰਨਸ ਨੇ, ਆਮ ਲੋਕਾਂ ਦੀ ਜੋ ਇਹ ਸੇਫਟੀ ਦੇ ਜੋ ਮੁੱਦੇ ਨੇ, ਸੋ ਉਹ ਕਿਸੇ ਵੀ ਢੰਗ ਦੇ ਨਾਲ ਉਹਨਾਂ ਦੇ ਨਾਲ ਸਮਝੌਤਾ ਨਾ ਹੋਵੇ। ਸੋ ਇਸ ਬਾਬਤ ਸਵਾਲ ਜਵਾਬ ਉਹਨਾਂ ਤੋਂ ਕੀਤੇ ਗਏ ਨੇ। ਇਹਦੇ ਵਿੱਚ ਜੇਕਰ ਬੋਇੰਗ ਦੇ CEO ਦੀ ਗੱਲ ਕਰੀਏ, ਸੋ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ ਤੇ ਉਹਨਾਂ ਨੇ ਇਹ ਜਿਹੜੀ ਅਪੋਲੋਜੀ ਆ ਉਹ ਵੀ ਜਿਹੜੀ ਲੋਕਾਂ ਤੋਂ ਕੀਤੀ ਹੈ, ਖਾਸ ਤੌਰ ਤੇ ਜਿਹੜੇ ਲੋਕ ਇਹਨਾਂ ਹਾਦਸਿਆਂ 'ਚ ਮਾਰੇ ਗਏ ਸੀਗੇ, ਵੀ ਇਹ ਜੋ ਚੀਜ਼ਾਂ ਇਹ ਨਹੀਂ ਹੋਣੀਆਂ ਚਾਹੀਦੀਆਂ ਸੀ ਜਿਸ ਢੰਗ ਦੇ ਨਾਲ ਵੀ ਇਹ ਸਭ ਕੁਝ ਹੋਇਆ। ਸੋ ਇਹ ਜ਼ਰੂਰ ਚਿੰਤਾਜਨਕ ਹੈ ਕਿਉਂਕਿ ਇਹ ਜਹਾਜ਼ ਬਹੁਤ ਸਾਰੀਆਂ ਇਹ ਏਅਰਲਾਈਨਾਂ ਇਹਨਾਂ ਨੂੰ ਵਰਤਦੇ ਨੇ। ਸੋ ਆਉਣ ਵਾਲੇ ਸਮੇਂ ਦੌਰਾਨ ਜਾਂ ਹੋਰ ਜਿਹੜੀਆਂ ਇੱਕ ਇਹੋ ਜਿਹੀਆਂ ਜਿਹੜੀਆਂ ਖਦਸ਼ੇ ਹੁੰਦੇ ਆ ਸੇਫਟੀ ਨੂੰ ਲੈ ਕੇ, ਉਹ ਲੋਕਾਂ ਦੇ ਮਨਾਂ 'ਚ ਨਾ ਰਹਿਣ। ਸੋ ਇਹਦੇ ਉੱਪਰ ਉਹਨਾਂ ਨੇ ਕੰਮ ਕਰਨ ਵਾਸਤੇ ਕਿਹਾ ਵੀ ਅਸੀਂ ਜ਼ਰੂਰ ਇਹ ਸਾਰੀਆਂ ਚੀਜ਼ਾਂ ਨੂੰ ਗੰਭੀਰਤਾ ਦੇ ਨਾਲ ਲੈ ਕੇ ਚੱਲਾਂਗੇ।
ਬਿਲਕੁਲ ਜੀ, ਅਗਲੀ ਨਿਊਜ਼ ਵੱਲ ਨਾਲ ਹੀ ਕਵਰ ਕਰ ਲੈਂਦੇ ਹਾਂ ਜੀ, ਜਿਹੜੀ ਕੈਨੇਡਾ 'ਚ ਗਰੀਬੀ ਬਾਰੇ ਕੋਈ ਨਵੀਂ ਜਾਣਕਾਰੀ ਆਈ ਹੈ, ਕੀ ਜਾਣਕਾਰੀ ਹੈ?
ਗਿੱਲ ਸਾਹਿਬ, ਇਹ ਵੱਖ-ਵੱਖ ਜਿਹੜੇ ਸਰਵੇਸ ਹੁੰਦੇ ਨੇ, ਵੱਖ-ਵੱਖ ਜਿਹੜੀਆਂ ਰਿਪੋਰਟਸ ਹੁੰਦੀਆਂ ਨੇ, ਇਹ ਸਮੇਂ-ਸਮੇਂ ਤੇ ਆਉਂਦੇ ਰਹਿੰਦੇ ਨੇ। ਸੋ ਹੁਣ ਜੋ ਇੱਕ ਨਵੀਂ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ, ਸੋ ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਚਾਰਾਂ ਚੋਂ ਇੱਕ ਜਣਾ ਕੈਨੇਡਾ ਦੇ ਵਿੱਚ ਗਰੀਬੀ ਦੇ ਵਿੱਚ ਜਿਹੜਾ ਆ ਰਹਿੰਦਾ ਹੋ ਸਕਦਾ ਆ, ਵੀ ਉਹ ਭਾਵ ਉਹਨਾਂ ਦੀ ਜਿਹੜੀ ਲਿਵਿੰਗ ਸਟੈਂਡਰਡ ਆ, ਜੋ ਉਹਨਾਂ ਦਾ ਰਹਿਣੀ ਸਹਿਣੀ ਆ, ਜੋ ਗਰੀਬਾਂ ਦੀ ਹੁੰਦੀ ਆ, ਉਹ ਹੋ ਸਕਦੀ ਆ। ਸੋ ਇਹ ਜਿਹੜੀ ਨਵੀਂ ਰਿਪੋਰਟ ਆਈ ਹੈ, ਇਹ ਫੂਡ ਬੈਂਕ ਕੈਨੇਡਾ ਵੱਲੋਂ ਇਹ ਲਿਆਂਦੀ ਗਈ ਹੈ। ਸੋ ਇਹਨਾਂ ਨੇ ਕਿਹਾ ਕਿ ਜੋ ਪਹਿਲਾਂ ਹਾਲਾਤ ਸੀਗੇ, ਸੋ ਉਹਨਾਂ ਹਾਲਾਤਾਂ ਦੇ ਨਾਲ ਜੇ ਅੱਜ ਅਸੀਂ ਕੰਪੇਅਰ ਕਰਨਾ ਹੋਵੇ ਤਾਂ ਕੈਨੇਡਾ ਦੇ ਵਿੱਚ ਕਹਿੰਦੇ ਹਾਲਾਤ ਕਾਫੀ ਤੇਜ਼ੀ ਨਾਲ ਬਦਲੇ ਨੇ। ਤੇ ਇਸ ਜਥੇਬੰਦੀ ਮੁਤਾਬਕ ਜਿਹੜੇ 25% ਕੁ ਲੋਕ ਨੇ ਇਸ ਕੈਟਾਗਰੀ ਦੇ ਵਿੱਚ ਆਉਂਦੇ ਨੇ ਕਿ ਜਿਹੜੇ ਦੋ ਜਾਂ ਦੋ ਤੋਂ ਵੱਧ ਜਿਹੜੇ ਹਾਊਸ ਹੋਲਡ ਐਸੈਂਸ਼ੀਅਲ ਹੁੰਦੇ ਨੇ, ਉਹ ਵੀ ਜਿਹੜੇ ਖਰੀਦਣ ਦੀ ਜਿਨ੍ਹਾਂ ਕੋਲ ਸਮਰੱਥਾ ਨਹੀਂ ਹੁੰਦੀ। ਸੋ ਇਹ ਫੂਡ ਬੈਂਕ ਕੈਨੇਡਾ ਦੇ ਵੱਲੋਂ ਇਹ ਗੱਲ ਜਿਹੜੀ ਕਹੀ ਜਾ ਰਹੀ ਹੈ। ਸੋ ਜੋ ਇਹਨਾਂ ਦੀ ਰਿਪੋਰਟ ਕੱਲ ਮੰਗਲਵਾਰ ਵਾਲੇ ਦਿਨ ਜਿਹੜੀ ਆ ਇਹ ਇੰਟਰੋਡਿਊਸ ਹੋਈ ਹੈ, ਸੋ ਜਿਹਦੇ ਵਿੱਚ ਮਟੀਰੀਅਲ ਡੈਪਰੀਵੇਸ਼ਨ ਇੰਡੈਕਸ ਜਿਹੜਾ ਆ ਉਹਦੇ ਆਧਾਰ ਦੇ ਨਾਲ ਇਹਨਾਂ ਨੇ ਗੱਲ ਕਹੀ ਹੈ। ਸੋ ਇਹ ਜਿਹੜਾ ਇੰਡੈਕਸ ਹੁੰਦਾ ਹੈ, ਯੂਰਪ ਦੇ ਵਿੱਚ ਵੀ ਜਿਹੜੇ ਪਾਵਰਟੀ ਲੈਵਲ ਹੁੰਦੇ ਨੇ, ਸੋ ਉਹਨਾਂ ਨੂੰ ਇਹ ਨਾਪਦਾ ਆ। ਸੋ ਇਸ ਪੈਮਾਨੇ ਦੇ ਆਧਾਰ ਤੇ ਇਹਨਾਂ ਨੇ ਇਹ ਰਿਪੋਰਟ ਤਿਆਰ ਕੀਤੀ ਹੈ ਕਿ 25% ਕੁ ਕੈਨੇਡੀਅਨ ਅੱਜ ਇਹੋ ਜਿਹੇ ਨੇ ਜਿਹੜੇ ਦੋ ਜਾਂ ਦੋ ਤੋਂ ਵੱਧ ਜਿਹੜੇ ਹਾਊਸ ਹੋਲਡ ਐਸੈਂਸ਼ੀਅਲ ਜਿਹੜੀ ਜ਼ਰੂਰੀ ਚੀਜ਼ਾਂ ਹੁੰਦੀਆਂ, ਉਹ ਵੀ ਖਰੀਦਣ ਦੇ ਸਮਰੱਥ ਨਹੀਂ ਨੇ। ਤੇ ਇਹਦੇ ਵਿੱਚ ਗਿੱਲ ਸਾਹਿਬ ਇਹ ਕਹਿ ਰਹੇ ਨੇ ਕਿ 10% ਜਿਹੜੇ ਨੇ ਜਿਹੜੇ ਅਫੋਰਡੇਬਲ ਜਿਹੜੀ ਕਲੋਥਿੰਗ ਹੁੰਦੀ, ਉਹ ਨਹੀਂ ਖਰੀਦ ਸਕਦੇ, 18% ਜਿਹੜੇ ਆ ਇਹ ਡੈਂਟਲ ਕੇਅਰ ਦੀ ਪੇਮੈਂਟ ਨਹੀਂ ਕਰ ਸਕਦੇ। ਤੇ ਹੋਰ ਵੱਖ-ਵੱਖ ਚੀਜ਼ਾਂ ਇਸ ਰਿਪੋਰਟ 'ਚ ਨਿਕਲ ਕੇ ਸਾਹਮਣੇ ਆਈਆਂ। ਸੋ ਜੇਕਰ ਇਹਨਾਂ ਦੀ ਗੱਲ ਕਰੀਏ ਤਾਂ ਇਹ ਜਿਹੜੇ ਅੰਕੜੇ ਨੇ ਜਾਂ ਗੱਲਾਂ ਨੇ ਕਾਫੀ ਚਿੰਤਾਜਨਕ ਨੇ। ਇਹਦੇ ਨਾਲ ਕੁਝ ਲੋਕਲ ਗੱਲਾਂ ਦੀ, ਕੁਝ ਖਬਰਾਂ ਦੀ ਗੱਲ ਕਰੀਏ ਗਿੱਲ ਸਾਹਿਬ, ਤੇ ਇੱਕ ਗੋਲੀਬਾਰੀ ਹੋਈ ਸੀ ਨਾਰਥ ਯਾਰਕ ਦੇ ਵਿੱਚ ਕੁਝ ਸਮਾਂ ਪਹਿਲਾਂ। ਸੋ ਇਹਦੇ ਵਿੱਚ ਹੁਣ ਪਤਾ ਲੱਗਾ ਕਿ ਜਿਹੜੇ ਮਰਨ ਵਾਲੇ ਜਿਹੜੇ ਲੋਕ ਨੇ, ਸੋ ਇਹਨਾਂ ਵਿੱਚ ਇੱਕ ਤਾਂ ਅਰਸ਼ ਮਸਾਗੀ ਆ ਜਿਹਦੀ ਉਮਰ 54 ਸਾਲ ਆ, ਇੱਕ ਸਮੀਰਾ ਯੂਸਫ ਹੈ ਜਿਹਦੀ ਉਮਰ 44 ਸਾਲ ਹੈ। ਸੋ ਅਰਸ਼ ਮਸਾਗੀ ਦੇ ਉੱਪਰ 2018 ਦੇ ਵਿੱਚ 17 ਮਿਲੀਅਨ ਦੇ ਮੌਰਗੇਜ ਫਰਾਡ ਕਰਨੇ ਦੇ ਵੀ ਦੋਸ਼ ਲੱਗੇ ਸਨ। ਸੋ ਜਿਹੜੇ ਇਸ ਗੋਲੀਬਾਰੀ ਦੇ ਵਿੱਚ ਮਰਨ ਵਾਲੇ ਅਕਿਊਜ਼ਡ ਨੇ, ਸੋ ਇਹਨਾਂ ਦੇ ਪਿਛਲੇ ਸਮੇਂ ਦੌਰਾਨ, ਅੱਜ ਤੋਂ 6 ਸਾਲ ਪਹਿਲਾਂ 2018 ਦੀ ਗੱਲ ਕਰੀਏ ਤੇ ਇਹਨਾਂ ਦੇ ਉੱਪਰ ਮੌਰਗੇਜ ਫਰਾਡ ਕਰਨ 18 ਮਿਲੀਅਨ ਦੇ ਕਰੀਬ ਜਿਹੜੇ ਆ ਮੌਰਗੇਜ ਫਰਾਡ ਦੇ ਵੀ ਦੋਸ਼ ਲੱਗੇ ਨੇ। ਸੋ ਇਹਦੇ ਨਾਲ ਇੱਕ ਗੱਲ ਇਹ ਨਸ਼ਿਆਂ ਦੀ ਕਰੀਏ, ਕਿਉਂਕਿ ਅਸੀਂ ਪੰਜਾਬ ਬਾਰੇ ਅਕਸਰ ਇਹ ਗੱਲਾਂ ਕਰਦੇ ਰਹਿੰਦੇ ਆ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਮਾੜੇ ਨੇ, ਉੱਥੇ ਕਾਫੀ ਜਿਹੜੇ ਲੋਕ ਨੇ ਇਹੋ ਜਿਹੇ ਕੰਮਾਂ ਦੇ ਵਿੱਚ ਇਨਵੋਲਵ ਰਹਿੰਦੇ ਨੇ। ਪਰ ਜੇਕਰ ਗਿੱਲ ਸਾਹਿਬ ਇੱਥੇ ਆਪਾਂ ਕੈਨੇਡਾ ਦੀ ਵੀ ਗੱਲਬਾਤ ਕਰ ਲਈਏ ਤਾਂ ਲਗਾਤਾਰ ਡਰੱਗ ਤਸਕਰੀ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਸੋ ਹੁਣ ਇੱਕ ਨਵੀਂ ਖਬਰ ਆ ਰਹੀ ਹੈ, ਉਹ ਆ ਰਹੀ ਹੈ ਸਾਰਨੀਆ ਬਾਰਡਰ, ਜਿਹੜਾ ਕਿ ਮਿਸ਼ੀਗਨ ਦੇ ਨਾਲ Ontario ਨੂੰ ਜੋੜਦਾ ਆ। ਸੋ ਇੱਥੇ ਜਸਦੀਪ ਬਰਾੜ, ਉਮਰ 34 ਸਾਲ, ਸੋ ਇਹਦੇ ਉੱਪਰ ਦੋਸ਼ ਲੱਗੇ ਨੇ ਕਿ ਇਹਦੇ ਟ੍ਰੇਲਰ ਦੇ ਵਿੱਚੋਂ 5 ਮਿਲੀਅਨ ਤੋਂ ਵੱਧ ਦੀ ਜਿਹੜੀ ਆ ਕੋਕੀਨ ਫੜੀ ਗਈ ਹੈ।
ਵਾਹ ਜੀ
ਸੋ ਇਹ ਇਹਨੂੰ ਪਤਾ ਸੀ, ਨਹੀਂ ਪਤਾ ਸੀ, ਇਹਦੇ ਬਾਰੇ ਤਾਂ ਹੁਣ ਅਦਾਲਤਾਂ ਨੇ ਤੈਅ ਕਰਨਾ, ਕਿਉਂਕਿ ਡਰਾਈਵਰ ਇਹ ਸੀ ਉਸ ਮੌਕੇ ਤੇ।
ਜੀ
ਸੋ ਇਹਦੇ ਉੱਪਰ ਜਿਹੜੇ ਆ ਚਾਰਜਸ ਲਾਏ ਗਏ ਮਿਲੀਅਨ ਤੋਂ ਵੱਧ ਦੀ ਜਿਹੜੀ ਬਲੂ ਵਾਟਰ ਬ੍ਰਿਜ ਹੈ ਉੱਥੋਂ ਕੋਕੀਨ ਲਗਾਉਣ ਦੇ। ਤੇ ਇਹਦੇ ਨਾਲ ਹੀ ਇੱਕ ਹੋਰ ਟਰੱਕ ਡਰਾਈਵਰ ਹੈ ਕੈਲੇਡਨ ਦਾ ਸੰਬੰਧਿਤ, ਟਰੈਵਰ ਹੈਪਬਰਨ, 55 ਸਾਲ ਦੀ ਉਮਰ ਹੈ।
ਜੀ
ਸੋ ਕੱਲ ਮਾਰਖਮ ਦੇ ਵਿੱਚ ਇੱਕ ਹਾਦਸਾ ਹੋਇਆ ਜਿਹਦੇ ਵਿੱਚ ਟਰੱਕ ਦੇ ਨਾਲ ਗੱਡੀ ਦਾ ਹਾਦਸਾ ਹੋਇਆ ਤੇ ਉਸ ਹਾਦਸੇ ਦੇ ਵਿੱਚ ਇੱਕ 33 ਸਾਲਾਂ ਦੀ ਔਰਤ ਦੀ ਮੌਤ ਹੋਈ ਹੈ।
ਹੂੰ ਹੂੰ ਜੀ
ਸੋ ਇਸ ਟਰੱਕ ਡਰਾਈਵਰ ਤੇ ਦੋਸ਼ ਲੱਗੇ ਨੇ ਵੀ ਇਹ ਨਸ਼ਾ ਕਰਕੇ ਜਿਹੜਾ ਟਰੱਕ ਚਲਾ ਰਿਹਾ ਸੀ। ਕੁਝ ਦਿਨ ਪਹਿਲਾਂ ਇੱਕ ਕੈਲਗਰੀ ਦਾ ਟਰੱਕ ਜਿਹੜਾ ਸੀਗਾ ਇੱਥੇ ਆਪਣੇ ਕੈਂਬਰਿਜ ਲਾਗੇ ਹਾਦਸਾ ਹੋਇਆ ਸੀਗਾ।
ਜੀ ਜੀ
ਸੋ ਉਸ ਕੈਲਗਰੀ ਦੇ ਜਿਹੜੇ ਟਰੱਕ ਡਰਾਈਵਰ ਦੇ ਉੱਪਰ ਵੀ ਦੋਸ਼ ਲੱਗੇ ਸੀਗੇ ਵੀ ਉਹ ਵੀ ਨਸ਼ਾ ਕਰਕੇ ਜਿਹੜਾ ਟਰੱਕ ਚਲਾ ਰਿਹਾ ਸੀ। ਸੋ ਗਿੱਲ ਸਾਹਿਬ, ਵੀ ਜਿਹੜੇ ਇਹ ਗੱਡੀਆਂ ਦਾ ਨਸ਼ਾ ਕਰਕੇ ਚਲਾਉਣ ਦੀਆਂ ਗੱਲਾਂ ਬਾਤਾਂ ਬਹੁਤ ਸਾਹਮਣੇ ਆਉਂਦੀਆਂ ਰਹੀਆਂ ਨੇ।
ਬਿਲਕੁਲ ਬਿਲਕੁਲ।
ਹੁਣ ਜਿਹੜਾ ਇਹ ਟਰੱਕ ਡਰਾਈਵਰੀ 'ਚ ਹੋ ਗਿਆ ਵੀ ਨਸ਼ਾ ਕਰਕੇ ਸ਼ਰਾਬ ਪੀ ਕੇ ਟਰੱਕ ਚਲਾਉਣਾ ਹੀ ਆਮ ਹੁੰਦਾ ਜਾ ਰਿਹਾ।
ਹੂੰ ਜੀ
ਸੋ ਹਾਦਸੇ ਵੀ ਕਾਫੀ ਵਧੇ ਨੇ, ਇੰਪੇਅਰ ਡਰਾਈਵਿੰਗ ਦੇ ਮਾਮਲੇ ਵੀ ਕਾਫੀ ਵਧੇ ਨੇ, ਕਾਫੀ ਚਿੰਤਾਜਨਕ ਗੱਲ ਹੈ।
ਬਿਲਕੁਲ
ਸੋ ਅੰਤ ਦੇ ਵਿੱਚ ਗੱਲ ਕਰਦੇ ਹਾਂ LMIA ਦੀ। ਸੋ ਬਹੁਤ ਵਾਰ ਇਹ ਮੁੱਦਾ ਭਖਿਆ ਰਹਿੰਦਾ ਵੀ ਇਹ ਜਿਹੜੇ ਕਰਪਸ਼ਨ ਇਸ ਵਿੱਚ ਹੋ ਰਹੀ ਹੈ, ਕਰਪਸ਼ਨ ਕਦ ਬੰਦ ਹੋਊਗੀ, ਕਦ ਜਿਹੜਾ ਆ ਆਮ ਲੋਕਾਂ ਨੂੰ ਜਿਹੜਾ ਇਹਦੀ ਸਹੂਲਤ ਦੇ ਨਾਂ ਤੇ ਲੁੱਟਿਆ ਜਾ ਰਿਹਾ, ਇਹ ਕਦ ਇਹ ਜਿਹੜੀਆਂ ਗੱਲਾਂ ਬਾਤਾਂ ਖਤਮ ਹੋਣਗੀਆਂ।
ਜੀ ਜੀ ਜੀ
ਇਹ ਹੁਣ ਸਮੇਂ ਦੇ ਗਰਭ ਦੇ ਵਿੱਚ ਸਭ ਕੁਝ ਛੁਪਿਆ ਹੋਇਆ। ਪਰ ਇੱਕ ਜਿਹੜੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਸੋ ਪਿਛਲੇ ਸਾਲ ਦੇ ਜਿਹੜੇ 365 ਦਿਨ ਹੈ ਇੱਕ ਸਾਲ ਦੇ, ਸੋ ਉਹਦੇ ਵਿੱਚ ਕੈਨੇਡਾ ਦੇ 60,000 ਜਿਹੜੀਆਂ ਨੇ ਉਸ ਤੋਂ ਵੱਧ LMIA ਜਾਰੀ ਕੀਤੀਆਂ ਨੇ।
ਹੂੰ ਹੂੰ ਜੀ ਹੂੰ ਹੂੰ
60,000 ਤੋਂ ਵੱਧ LMIA Canada ਸਰਕਾਰ ਵੱਲੋਂ ਪਿਛਲੇ ਸਾਲ ਜਾਰੀ ਕੀਤੀਆਂ ਗਈਆਂ ਨੇ।
ਵਾਹ ਜੀ
ਇੱਕ ਰਿਪੋਰਟ ਗਿੱਲ ਸਾਹਿਬ ਸੀਗੀ ਕਿ 3.5 ਲੱਖ ਦੇ ਕਰੀਬ ਅਨਇੰਪਲਾਈਡ ਇਕੱਲੇ ਟੋਰਾਂਟੋ 'ਚ ਬੈਠੇ ਨੇ। ਸੋ ਕੈਨੇਡਾ 'ਚ ਕਿੰਨੇ ਹਾਲਾਤ ਹੋਣਗੇ ਤੇ ਲੋਕਾਂ ਨੂੰ ਜੌਬਾਂ ਨਹੀਂ ਮਿਲਦੀਆਂ, ਤੇ 60,000 ਤੋਂ ਵੱਧ LMIਆਂ ਜਿਹੜੀਆਂ ਨੇ ਇਹ ਸਰਕਾਰ ਨੇ ਜਾਰੀ ਕੀਤੀਆਂ।
ਹੂੰ ਹੂੰ
ਇਸ 'ਚੋਂ 5187 ਕੁੱਕ ਵਾਸਤੇ ਆ, 1131 ਟਰੱਕ ਡਰਾਈਵਰਾਂ ਵਾਸਤੇ ਆ। ਇੱਥੇ ਦੇ ਮੁੰਡੇ ਜਿਹੜੇ ਲਾਇਸੈਂਸ ਚੱਕੀ ਫਿਰਦੇ, ਇਹਨਾਂ ਨੂੰ ਕੰਮ ਨਹੀਂ ਮਿਲਦਾ, ਬਾਹਰੋਂ ਕਹਿੰਦੇ ਟਰੱਕ ਡਰਾਈਵਰ ਮੰਗਾਉਣੇ ਆ।
ਉਹ ਵਿਹਲੇ ਆ ਜੀ। ਬਿਲਕੁਲ
ਸੋ ਬਾਕੀ ਤੁਸੀਂ ਆਪ ਸੋਚ ਸਕਦੇ ਹੋ, ਬਾਕੀ ਜਿਹੜੇ ਲੋਕੀ ਸਿਆਣੇ ਨੇ ਆਪ ਸੋਚ ਸਕਦੇ ਨੇ। ਇਹ ਜਿਹੜੇ ਡਾਟਾ ਸੀਗੇ ਉਹ ਮੈਂ ਤੁਹਾਨੂੰ ਦੱਸ ਦਿੱਤੇ ਨੇ।
ਜੀ ਜੀ, ਬਹੁਤ ਸ਼ੁਕਰੀਆ ਕੁਲਤਰਨ ਵੀਰੇ, ਧੰਨਵਾਦ। 416 848 9698 ਦੇ ਉੱਤੇ ਕੁਲਤਰਨ ਸਿੰਘ ਪਧਿਆਣਾ ਦੇ ਨਾਲ ਤੁਸੀਂ ਜਿਹੜੀ ਗੱਲਬਾਤ।